ਇਹਨੂੰ ਹੁਣ ਅਸੀਂ ਚੁੱਕ ਕੇ ਇਹ 'ਚ ਪਾ ਦਾਂਗੇ। ਗਾਜਰਾਂ ਆਪਣੀਆਂ ਗਲ ਗਈਆਂ ਨੇ ਤੇ ਇਹਨਾਂ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਸੁਕਾ ਕੇ ਤੇ ਫਿਰ ਇਹਦੇ ਨੈਕਸਟ ਪ੍ਰੋਸੀਜਰ ਤੇ ਜਾਂਦੇ ਹਾਂ ਵੀ ਫਿਰ ਇਹਦੇ ਵਿੱਚ ਅਸੀਂ ਕੀ ਪਾਉਣਾ। ਹੁਣ ਮੈਨੂੰ ਲੱਗਦਾ ਕਿ ਮੈਂ ਥੋੜ੍ਹੀਆਂ ਜਿਹੀ ਇਹਦੇ ਵਿੱਚ ਇਲਾਚੀਆਂ ਪਾ ਦਾਂ। ਛੋਟੀ ਇਲਾਚੀ ਮੈਂ ਕੁੱਟ ਕੇ ਪਾਤੀ ਹੈ ਤੇ ਫਿਰ ਇਹਦੇ ਵਿੱਚ ਅਸੀਂ ਅਗਲਾ ਪ੍ਰੋਸੀਜਰ ਤੇ ਦੱਸਦੀ ਹਾਂ। ਸੋ ਇਹ ਆਪਣਾ ਜਿਹੜਾ ਭੁੱਜ ਗਿਆ ਕਾਫੀ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਘਿਓ। ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ, ਇੰਨਾ ਘਿਓ ਜਿਹੜਾ ਥੋੜ੍ਹਾ ਫਲੇਵਰ ਆ ਜਾਏ ਅੱਛਾ ਜਿਹਾ। ਸਕਰੀਨ 'ਤੇ ਯੈਲੋ ਕਲਰ ਦੀਆਂ ਗਾਜਰਾਂ ਦਿਸਣਗੀਆਂ, ਵੈਸੇ ਰੈੱਡ ਆ। ਚਲੋ ਇਹ ਦੇਖਦੇ ਬਾਅਦ 'ਚ ਕਿੱਦਾਂ ਬਣਦਾ। ਸੋ ਮੈਂ ਜਦੋਂ ਪਾਇਆ ਸੀਗਾ ਵਿੱਚ ਘਿਓ, ਕਾਫੀ ਭੁੱਜ ਗਿਆ। ਹੁਣ ਦੇਖੋ ਲੱਗ ਨਹੀਂ ਰਿਹਾ, ਇਹਦੇ ਨਾਲ ਪਾਣੀ ਬਿਲਕੁਲ ਨਹੀਂ ਹੈਗਾ। ਘਿਓ ਵੀ ਜਿਹੜਾ ਬਿਲਕੁਲ ਛੱਡ ਦਿੱਤਾ ਇਹਨੇ। ਕਈ ਲੋਕ ਇਹਦੇ ਵਿੱਚ ਕਲਰ ਪਾਉਂਦੇ ਆ, ਪਰ ਮੈਂ ਕਲਰ ਨਹੀਂ ਪਾ ਰਹੀ। ਫੂਡ ਕਲਰ ਕਹਿੰਦੇ ਪਾ ਲੈਂਦੇ ਆ, ਥੋੜ੍ਹਾ ਰੈੱਡ ਰੈੱਡ ਲੱਗਦਾ, ਪਰ ਇਹ ਤੇ ਮੇਰਾ ਔਰੇਂਜ ਕਲਰ ਦੇ ਗਜਰੇਲਾ ਬਣ ਰਿਹਾ। ਹੁਣ ਇਹਦੇ ਵਿੱਚ ਮੈਂ ਕੰਡੈਂਸ ਮਿਲਕ ਪਾਉਂਗੀ, ਥੋੜ੍ਹਾ ਜਿਹਾ ਹੋਰ ਭੁੰਨ ਲੈਂਦੇ ਹਾਂ। ਆਹ ਵੇਖੋ, ਇੱਥੋਂ ਲੱਗ ਰਿਹਾ ਮੈਨੂੰ ਥੋੜ੍ਹਾ ਜਿਹਾ ਕਿ ਕਾਫੀ ਜਿੱਥੇ ਘਿਓ ਛੱਡਿਆ ਹੋਇਆ ਭੁੱਜ ਗਿਆ ਏ। ਮਤਲਬ ਹੁਣ ਇਹਦੇ ਵਿੱਚ ਐਡ ਕਰਦੀ ਆਪਾਂ ਕੰਡੈਂਸ ਮਿਲਕ। ਮੈਂ ਪਾਤਾ ਕੰਡੈਂਸ ਮਿਲਕ। ਹੁਣ ਇਹਦੇ ਵਿੱਚ ਪਾਉਂਦੀ ਹਾਂ ਖੋਆ ਵੀ। ਖੋਆ ਪਿਆ ਸੀ, ਹੁਣ ਆਪਾਂ ਇਹਦੇ ਉੱਤੇ ਖੋਆ ਪਾ ਦਾਂਗੇ। ਗੈਸ ਮੈਂ ਬੰਦ ਕਰ ਦਿੱਤੀ ਹੈ।
ਕ੍ਰਸ਼ ਕਰਕੇ ਖੋਆ ਪਾ ਤਾ। ਖੰਡ ਮੈਂ ਇਹਦੇ ਵਿੱਚ ਨਹੀਂ ਪਾਈ ਹੁਣ, ਕਿਉਂਕਿ ਮੈਂ ਆਲਰੇਡੀ ਮਿਲਕ ਪਾਊਡਰ ਪਾ ਤਾ, ਸੌਰੀ, ਕੰਡੈਂਸ ਮਿਲਕ ਪਾਇਆ। ਇਹ ਵਿੱਚ ਚਲੇ ਗਿਆ, ਸਾਰਾ ਖੋਆ ਮਿਕਸ ਹੋ ਗਿਆ ਤੇ ਬੜਾ ਵਧੀਆ ਗਜਰੇਲਾ ਬਣਿਆ। ਮੈਂ ਤੁਹਾਨੂੰ ਖਾ ਕੇ ਦਿਖਾਉਂਦੀ। ਇਸ ਸਾਈਡ ਵਾਲੀ ਤੇ ਵੀ ਆਪਣਾ ਗਜਰੇਲਾ ਜਿਹੜਾ ਭੁੰਨ ਲਿਆ ਸੀ ਤੇ ਇਹ 'ਚ ਹੁਣ ਪਾ ਦਿੰਦੇ ਹਾਂ ਖੰਡ। ਉਹ ਵਾਲਾ ਬਣਾਇਆ ਸੀ ਕੰਡੈਂਸ ਮਿਲਕ ਵਾਲਾ, ਉਹ 'ਚ ਖੰਡ ਪਾ ਦਿੰਦੇ ਹਾਂ ਤੇ ਨਾਲ ਖੋਆ ਪਾ ਦਿੰਦੇ ਹਾਂ। ਚਲੋ ਪਾ ਲਓ ਖੰਡ। ਇਹਦੇ ਵਿੱਚ ਮੈਂ ਬਹੁਤ ਥੋੜ੍ਹਾ ਜਿਹਾ ਖੋਆ ਪਾਉਣ ਲੱਗੀ, ਬਹੁਤ ਜ਼ਿਆਦਾ ਨਹੀਂ ਪਾ ਰਹੀ, ਬਹੁਤ ਥੋੜ੍ਹਾ ਜਿਹਾ ਖੋਆ ਪਾਉਣਾ, ਬਹੁਤ ਥੋੜ੍ਹਾ। ਖੰਡ ਪਾ ਤੀ, ਖੋਆ ਪਾ ਤਾ। ਬਾਕੀ ਇਹ ਕਿ ਜਿੰਨਾ ਮਿੱਠਾ ਪਾਈਦਾ ਓਨਾ ਹੋ ਜਾਂਦਾ, ਜ਼ਿਆਦਾ ਮਿੱਠਾ ਵੀ ਨਹੀਂ ਪਾਇਆ ਤੇ ਜ਼ਿਆਦਾ ਵੀ ਨਹੀਂ, ਬਸ ਇੰਨਾ ਕੁ ਪਾਇਆ। ਥੋੜ੍ਹਾ ਥੋੜ੍ਹਾ ਟੇਸਟ ਆਵੇ ਅੱਛਾ ਜਿਹਾ। ਇੱਥੇ ਵੀਡੀਓ ਨੂੰ ਖਤਮ ਕਰਦੇ ਹਾਂ। ਕੋਸ਼ਿਸ਼ ਹੋਊਗੀ ਅੱਜ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਅੱਛੀ ਲੱਗੀ ਹੋਵੇ। ਆਹ ਬਣ ਗਿਆ ਸਾਡਾ ਗਜਰੇਲਾ, ਬਾਹਰ ਵਾਲਿਆਂ ਦਾ ਗਜਰੇਲਾ। ਓਕੇ ਜੀ, ਬਾਏ।